ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਣਾ ਆਲੂਆਂ ਦਾ ਵੀ ਤੇ ਕਣਕ ਦਾ ਵੀ, ਵੱਟਾਂ ਦਾ ਵੀ ਸਾਰਾ ਨਿਬੜ ਗਿਆ, ਕਣਕ ਦੀਆਂ ਦਾ ਵੀ, ਤੇ ਆਲੂਆਂ ਨੂੰ ਪਾਣੀ ਵੀ ਲੱਗ ਗਿਆ ਸਾਰਿਆਂ ਨੂੰ। ਅੱਜ ਹੀ ਨਿਬੜਿਆ। ਵਿੱਚ ਵਿੱਚ ਤਾਂ ਆਲੂ ਜਰਮੀਨੇਸ਼ਨ ਵੀ ਕਰ ਆਏ, ਨਿਕਲਦੇ ਆਉਂਦੇ ਆ। ਆਪਣਾ ਪਾਣੀ ਦਾ ਅੱਜ ਹੀ ਨਿਬੜਿਆ ਤੇ ਥੋੜ੍ਹੇ ਥਾਂ ਨੂੰ ਤਾਂ, ਤੇ ਊਂ ਤਾਂ ਕੱਲ੍ਹ ਬਾਕੀ ਤਾਂ ਸਾਰੇ ਲੱਗ ਗਏ। ਡਾਇਮੰਡ ਨੂੰ ਤਾਂ ਕੱਲ੍ਹ ਹੀ ਨਿਬੜ ਗਿਆ ਸੀ, ਐਮ ਫਾਈਵ ਨੂੰ ਥੋੜ੍ਹਾ ਜਿਹਾ ਰਹਿੰਦਾ ਸੀ, ਉਹ ਅੱਜ ਆਪਣਾ ਯਾਨੀ ਕਿ ਉਹ ਵੀ ਨਿਬੜ ਗਿਆ। ਹਾਂ ਜੀ, ਡਾਇਮੰਡ ਦਾ ਤਾਂ ਸਾਰੇ ਖੇਤ ਨੂੰ ਯਾਨੀ ਕਿ ਆਹ ਤਾਂ ਤਿੰਨ ਦਿਨ ਹੀ ਹੋ ਗਏ ਇੱਧਰ ਦਾ ਪਾਣੀ ਲੱਗੇ ਨੂੰ। ਡਾਇਮੰਡ ਦਾ ਤਾਂ ਪਰਸੋਂ ਦਾ ਹੀ ਨਿਬੜਿਆ ਹੋਇਆ। ਤੇ ਵਿੱਚ ਵਿੱਚ ਜਰਮੀਨੇਸ਼ਨ ਵੀ ਹੁੰਦੀ ਆਉਂਦੀ ਆ ਆਲੂ ਦੀ ਤਾਂ, ਤੇ ਨਿਕਲਦੇ ਆਉਂਦੇ ਆ ਹੁਣ ਤਾਂ। ਜਿਵੇਂ ਜਿਵੇਂ ਪਾਣੀ ਲੱਗਿਆ ਉਵੇਂ ਉਵੇਂ ਹਰੇ ਹੁੰਦੇ ਆਉਂਦੇ ਆ। ਤੇ ਬਸ ਹੁਣ ਜਿਵੇਂ ਘਾਹ ਜਿਹਾ ਫੁੱਟ ਆਊ, ਨਿਕਲ ਆਉਣਗੇ, ਉਵੇਂ ਹੀ ਆਪਾਂ ਮਾਰ ਦਾਂਗੇ ਦਵਾਈ ਵੀ। ਤੇ ਦਿਖਾਉਂਦੇ ਤੁਹਾਨੂੰ ਜਿੱਥੇ ਜਿੱਥੇ ਜਰਮੀਨੇਸ਼ਨ ਹੋਈ ਆ। ਤੇ ਪਾਣੀ ਦਾ ਆਪਣਾ ਅੱਜ ਹੀ ਨਿਬੜਿਆ ਜਾਣੀ ਕਿ, ਤੇ ਸਾਰੇ ਲੱਗ ਗਿਆ ਆ। ਸੈਰ ਸਾਈਡਾਂ ਫਿਰ ਵੀ ਉੱਚੀਆਂ ਜਿਹੀਆਂ ਰਹਿ ਜਾਂਦੀਆਂ, ਸਿਰੇ ਆ ਇਹ ਜਮਾਂ ਆਪਣੇ ਇੱਧਰ ਨਾਲ ਕੱਸੀ ਜਾਂਦੀ ਆ। ਤੇ ਵੱਟਾਂ ਦੇਖੋ ਵਧੀਆ, ਜਿਵੇਂ ਅਸੀਂ ਲੇਟ ਜੇ ਹੋ ਗਏ, ਸਾਨੂੰ ਐਂ ਸੀ ਵੀ ਰਵੇਸਲੇ ਜੇ ਵਾਹਣ ਆ ਢਲਣਗੀਆਂ, ਠੀਕ ਆ ਵੱਟਾਂ। ਸਾਨੂੰ ਐਂ ਸੀ ਵੀ ਵੀ ਢਲ ਗਈਆਂ ਤਾਂ ਛੇਤੀ ਮਿੱਟੀ ਲਾਉਣੀ ਪਊ, ਨਹੀਂ ਠੀਕ ਆ, ਬਚਾਅ ਗਾ ਜਾਣੀ ਕਿ ਵਧੀਆ ਫਿਰ ਵੀ ਜਾਣੀ ਕਿ ਨਿਬੜ ਗਿਆ ਪਾਣੀ ਦਾ। ਉੱਥੇ ਤੁਹਾਨੂੰ ਸਬਜ਼ੀ ਵੀ ਦਿਖਾਉਂਦੇ ਆ ਗੋਭੀ ਨੂੰ ਵੀ ਗੁੱਡ ਕੇ, ਛੋਟੂ ਸਾਡਾ ਨਾਲ ਆ। ਤੇ ਆਹ ਆਪਣੀ ਸਬਜ਼ੀ ਅੱਜ ਆਪਾਂ ਗੁੱਡ ਕੇ ਇਹਨੂੰ ਪਾਣੀ ਲਾਤਾ ਗੁੱਡ ਕੇ। ਆਹਦੇ ਐਂ ਵੱਟਾਂ ਪਹਿਲਾਂ ਦਿਲਾ ਊਈਂ ਲਾਈ ਸੀ ਲੈਣਾ ਜੀ, ਤੇ ਹੁਣ ਐ ਨਾਲ ਦੀ ਨਾਲ ਆਪਾਂ ਗੁੱਡ ਗੁੱਡ ਐ ਮਿੱਟੀ ਲਾਈ ਜਾਂਦੇ ਆ ਬਸ ਗੋਭੀ ਨੂੰ। ਤੇ ਬਸ ਆ ਸੌ ਸਵਾ ਸੌ ਬੂਟਾ ਕੀਤਾ ਗਾ ਹੁਣ ਆਹ, ਤੇ ਉਹ ਮਗਰਲੇ ਖੇਤ ਲਾ ਦਾਂਗੇ ਸੌ ਸਵਾ ਸੌ ਬੂਟਾ ਪਛੇਤੀਆਂ ਦਾ, ਗੋਭੀ ਦਾ। ਤੇ ਆਹ ਬੈਂਗਣੀ ਦੇ ਬੂਟੇ ਆ, ਤੇ ਆਹ ਅਗੇਤੀਆਂ ਮੂਲੀਆਂ ਦੀ ਇੱਕ ਵੱਟ ਖਾ ਲਈ ਆ, ਉਦੋਂ ਫਿਰ ਪਛੇਤੀਆਂ ਹੋ ਗਈਆਂ, ਤੇ ਉਹ ਮਗਰਲੇ ਖੇਤੋਂ ਹੋਰ ਖਾਈ ਜਾਂਦੇ ਆ। ਤੇ ਆਹ ਹਰੀ ਬੈਂਗਣੀ ਆ ਸਾਰੇ ਛੇ ਸੱਤ ਅੱਠ ਸੱਤ ਅੱਠ ਦਸ ਬੂਟੇ, ਇਹ ਆਪ ਹੀ ਕੀਤੀ ਸੀ ਪਨੀਰੀ ਤਿਆਰ। ਤੇ ਆਹ ਪਿਆਜ਼ ਆ ਵੱਟਾਂ ਤੇ ਖੜੇ, ਤੇ ਆਹ ਇੱਕ ਬੈੱਡ ਗਾਜਰਾਂ ਦਾ ਆ ਗਿਆ ਅਗੇਤੀਆਂ ਦਾ, ਕਿਉਂਕਿ ਇਹਨੂੰ ਪਾਣੀ ਘੱਟ ਲੱਗਦਾ। ਤੇ ਆਹ ਫਿਰ ਪਛੇਤੀਆਂ ਗਾਜਰਾਂ ਉਦੋਂ ਆ ਗਈਆਂ, ਤੇ ਆਹ ਪਾਲਕ ਵੱਟ ਆ ਗਈ ਸਿਰੇ ਤਾਈਂ, ਤੇ ਆਹ ਆ ਗਈ ਮੇਥੀ।
ਤੇ ਆਹ ਆਪਣੀ ਸਬਜ਼ੀ ਵਾਲੀ ਇੱਧਰਲੇ ਖੇਤ ਵਾਲੀ ਫੁਲਵਾੜੀ ਆ ਗਈ। ਜਾਣੀ ਕਿ ਸਾਰੇ ਖੇਤੀ ਥੋੜ੍ਹਾ ਥੋੜ੍ਹਾ ਥਾਂ ਹੀ ਰੱਖਿਆ ਆਪਣਾ, ਤਿੰਨੀ ਖੇਤੀ ਥੋੜ੍ਹਾ ਥੋੜ੍ਹਾ ਸਬਜ਼ੀ ਨੂੰ, ਤੇ ਆਪਾਂ ਨੂੰ ਘਰ ਨੂੰ ਮੁੱਕਦੀ ਨਹੀਂ, ਇੰਨਾ ਇੰਨਾ ਥਾਂ ਹੀ ਰੱਖਿਆ ਹੋਇਆ। ਤੇ ਪਾਣੀ ਦਾ ਨਿਬੜ ਗਿਆ ਆਲੂਆਂ ਨੂੰ ਆਪਣਾ। ਬਸ ਹੁਣ ਤਾਂ ਜਰਮੀਨੇਸ਼ਨ ਕਰਦੇ ਆਉਂਦੇ ਆ ਬਸ, ਫਿਰ ਆਪਾਂ ਮਾਰ ਦਾਂਗੇ ਤੇ ਸਨਕੋਰ ਤੇ ਕਾਲੀ ਆਪਾਂ ਸਪਰੇਅ ਕਰ ਦਾਂਗੇ, ਕਿਉਂਕਿ ਚੌੜਾ ਪੱਤਾ ਆਪਣੇ ਹੁੰਦਾ ਕੋਈ ਨਹੀਂ, ਅਲਟਰਾਜਨ ਆਪਾਂ ਪਾਉਣੀ ਕੋਈ ਨਹੀਂ ਗ੍ਰਾਮੋ ਤੇ, ਬਸ ਆਪਾਂ ਸਨਕੋਰ ਪਾ ਦਾਂਗੇ, ਕਿਉਂਕਿ ਵਾਹਣ 'ਚ ਪੰਜ ਛੇ ਸਾਲ ਲਗਾਤਾਰ ਹੀ ਹੋ ਗਏ ਆਲੂ ਲੱਗਦਿਆਂ ਨੂੰ, ਤੇ ਅਲਟਰਾਜਨ ਦੀ ਤਾਂ ਲੋੜ ਨਹੀਂ ਗੀ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।